ਲੰਬੀ ਮੀਟਿੰਗ ਚੱਲੀ, ਉਹਦਾ ਕਾਰਨ ਇਹ ਸੀਗਾ ਕਿ ਅਸੀਂ ਆਪਦੇ ਜਿਹੜੇ ਤੱਥ ਸੀਗੇ ਵਾਰੀ-ਵਾਰੀ ਉਹਨਾਂ ਦੇ ਸਾਹਮਣੇ ਜ਼ੋਰ ਦੇ ਕੇ ਰੱਖੇ।
ਡਾਟਾ ਜਾਂ ਗੱਲਬਾਤ ਤਾਂ ਕਰ ਰਹੇ ਹਾਂ, ਪਰ ਉਹਨਾਂ ਦੀ ਬਾਡੀ ਲੈਂਗੁਏਜ ਕਿਵੇਂ ਦੀ ਸੀ, ਖਾਸ ਕਰਕੇ ਕਿਉਂਕਿ ਤੁਹਾਡਾ ਜਿੱਥੋਂ ਤੱਕ ਗੱਲ ਕਰੀਏ ਕਿਸਾਨ ਕਿਸਾਨਾਂ ਨੇ ਕੇਂਦਰ ਦੇ ਮੰਤਰੀਆਂ ਨਾਲ ਤਾਂ ਗੱਲਬਾਤ ਜਾਂ ਆਫੀਸ਼ੀਅਲਸ ਨਾਲ, ਅਧਿਕਾਰੀਆਂ ਨਾਲ ਗੱਲ ਕੀਤੀ, ਪਰ ਉਸ ਦੇ ਨਾਲ ਨਾਲ ਹੀ ਉਹਨਾਂ ਨੇ ਜਿਹੜੇ ਪੰਜਾਬ ਦੇ ਮੰਤਰੀ ਸੀ ਉਹਨਾਂ ਨੂੰ ਲੈ ਕੇ ਵੀ, ਵਿਧਾਨ ਸਭਾ ਨੂੰ ਲੈ ਕੇ ਵੱਖ ਤਰ੍ਹਾਂ ਦੀ ਇੱਕ ਤੁਸੀਂ ਗੱਲ ਕਹੀ ਹੈ।
ਦੇਖੋ, ਗੱਲਬਾਤ ਤਾਂ ਬਹੁਤ ਚੰਗੇ ਮਾਹੌਲ 'ਚ ਹੋਈ ਆ। ਆਉਣ ਸਾਰ ਉਹਨਾਂ ਨੇ Dallewal ਸਾਹਿਬ ਦਾ ਬਿਲਕੁਲ ਕੋਲੇ ਆਏ, ਪਤਾ ਲਿਆ। ਬਾਅਦ 'ਚ ਵੀ ਗੱਲਬਾਤ ਠੀਕ ਠਾਕ ਵਧੀਆ ਮਾਹੌਲ 'ਚ ਹੋਈ, ਕੋਈ ਉਹਨਾਂ ਨੇ ਉਸ ਤਰ੍ਹਾਂ ਦੀ ਤਲਖੀ ਜਾਂ ਕੁਛ ਵੀ ਇਹੋ ਜਿਹਾ ਐਕਸਪ੍ਰੈਸ਼ਨ ਤਾਂ ਹੈ ਨਹੀਂ ਸੀਗਾ। ਤਾਂ ਸਾਡੇ ਲਈ ਤਾਂ ਇਹ ਪੋਜ਼ੀਟਿਵ ਹੀ ਹੈ ਕਿ ਹੁਣ ਸਾਡੀ ਗੱਲ 'ਤੇ ਉਹਨਾਂ ਨੇ ਮਾਹਰਾਂ ਨਾਲ ਚਰਚਾ ਕਰਨੀ ਹੈ ਅਤੇ ਉਸ ਤੋਂ ਬਾਅਦ ਸਾਨੂੰ ਦੁਬਾਰਾ ਮਿਲਣਾ। Dallewal ਸਾਹਿਬ ਜਿਹੜਾ ਬੰਦਾ ਖਾ ਪੀ ਨਹੀਂ ਰਿਹਾ, ਉਹਨਾਂ ਨੇ ਉੱਥੇ ਗੱਲਬਾਤ 'ਚ ਦੱਸਿਆ ਵੀ ਹੈ ਵੀ ਮੇਰੇ ਹੱਥਾਂ ਦੀਆਂ ਜਿਹੜੀਆਂ ਨਸਾਂ ਨੇ ਉਹ ਹੁਣ ਕੰਮ ਨਹੀਂ ਕਰਦੀਆਂ, ਮਤਲਬ ਉਹਨਾਂ 'ਚੋਂ ਡਰਿਪ ਵਗੈਰਾ ਲਾਉਣੀ ਔਖੀ ਹੋ ਰਹੀ ਹੈ। ਤਾਂ ਉਹ ਤਾਂ ਉਹ ਆਪਦੀ ਗੱਲ 'ਤੇ ਦ੍ਰਿੜ ਨੇ ਕਿ ਮੈਂ, ਉਹਨਾਂ ਨੇ ਅਪੀਲ ਵੀ ਕੀਤੀ ਸੀ ਮੰਤਰੀਆਂ ਨੇ ਕਿ ਤੁਸੀਂ ਹੁਣ ਆਪਦਾ ਖਾਣਾ ਵਗੈਰਾ ਖਾਣਾ ਸ਼ੁਰੂ ਕਰ ਦਿਓ।
ਤੁਹਾਨੂੰ ਲੱਗਦਾ ਕਿ ਕੁਝ ਗੱਲ ਅੱਗੇ ਖਿਸਕੀ ਹੈ ਔਰ ਆਉਣ ਵਾਲੇ ਉੱਨੀ ਤਰੀਕ ਨੂੰ ਕੁਝ ਹੋਰ ਖਿਸਕੇਗੀ? ਕਿਉਂਕਿ ਜਿਸ ਤੁਸੀਂ ਕਹਿ ਰਹੇ ਸੌਹਾਰਦ ਤਰੀਕੇ ਦੇ ਨਾਲ ਉਹਨਾਂ ਦੀ ਤੁਹਾਡੀ ਮੀਟਿੰਗ ਵਾਤਾਵਰਣ 'ਚ ਹੋਈ ਹੈ, ਉਹਦੇ ਵਿੱਚ ਉਹਨਾਂ ਨੇ ਬੜੇ ਪੇਸ਼ੈਂਸ ਦੇ ਨਾਲ ਸਾਰੀ ਗੱਲਬਾਤ ਸੁਣੀ ਹੈ, ਤੁਹਾਨੂੰ ਕਿਹਾ ਕਿ ਔਰ ਹੈਰਾਨ ਵੀ ਹੋ ਰਹੇ ਸੀ, ਤੁਸੀਂ ਡਾਟੇ ਵੀ ਦੇ ਰਹੇ ਸੀਗੇ, ਉਹਦੇ ਬਾਅਦ ਉਹਨਾਂ ਨੇ ਕਿਹਾ ਖਾਸ ਤੌਰ ਤੇ ਹਫਤਾ 'ਚ ਸਾਨੂੰ ਰਿਟਰਨ 'ਚ ਦੇ ਦਿਓ, ਅਸੀਂ ਫਿਰ ਮੈਚ ਕਰਾਂਗੇ।
ਹਾਂਜੀ ਹਾਂ, ਇੱਕ ਇੱਕ ਸਟੈਪ ਕਰਕੇ ਚੀਜ਼ਾਂ ਅਸੀਂ ਸਮਝਦੇ ਹਾਂ ਵੀ ਇੱਕ ਇੱਕ ਸਟੈਪ ਕਰਕੇ ਅੱਗੇ ਵਧ ਰਹੀਆਂ ਨੇ। ਇੱਕ ਸਾਲ ਤੱਕ ਸਾਡੀ ਗੱਲਬਾਤ ਟੁੱਟੀ ਰਹੀ ਹੈ, ਪਰ ਅਸੀਂ ਆਪਦੇ ਸੰਘਰਸ਼ 'ਚ ਦ੍ਰਿ ਦ੍ਰਿੜਤਾ ਨਾਲ ਲੱਗੇ ਰਹੇ ਹਾਂ।
ਇੱਕ ਵਾਰ ਫਿਰ ਰੂਬਰੂ ਨੇ ਸਾਡੇ ਨਾਲ ਸੁਖਵਿੰਦਰ ਕੌਰ ਜੀ, ਜਿਹੜੇ ਕਿ ਲੋਨ ਕੱਲੇ ਇੱਥੇ ਮਹਿਲਾ ਨੇਤਾ ਆਏ ਨੇ, ਲੀਡਰ ਆਏ ਨੇ ਕਿਸਾਨਾਂ ਦੇ, ਜਿਹੜੇ ਕਿ ਮੀਟਿੰਗ ਦੇ ਵਿੱਚ ਜਿਨ੍ਹਾਂ ਨੇ ਸ਼ਿਰਕਤ ਕੀਤੀ ਹੈ। ਅੱਜ ਦੀ ਮੀਟਿੰਗ ਕਿਵੇਂ ਦੀ ਰਹੀ ਜੀ?
ਅੱਜ ਦੀ ਮੀਟਿੰਗ 'ਚ ਮਾਹੌਲ ਚੰਗਾ ਰਿਹਾ ਜੀ, ਵਧੀਆ ਮਾਹੌਲ 'ਚ ਸਾਰੀ ਗੱਲਬਾਤ ਹੋਈ।
ਲੰਬੀ ਮੀਟਿੰਗ ਚੱਲੀ।
ਲੰਬੀ ਮੀਟਿੰਗ ਚੱਲੀ, ਉਹਦਾ ਕਾਰਨ ਇਹ ਸੀਗਾ ਕਿ ਅਸੀਂ ਆਪਦੇ ਜਿਹੜੇ ਤੱਥ ਸੀਗੇ ਵਾਰੀ-ਵਾਰੀ ਉਹਨਾਂ ਦੇ ਸਾਹਮਣੇ ਜ਼ੋਰ ਦੇ ਕੇ ਰੱਖੇ, ਤਾਂ ਕਈ ਤੱਥਾਂ ਦੇ ਉੱਤੇ ਉਹਨਾਂ ਨੂੰ ਹੈਰਾਨੀ ਹੋ ਰਹੀ ਸੀਗੀ ਮੰਤਰੀ ਸਾਹਿਬਾਨਾਂ ਨੂੰ। ਤਾਂ ਫਿਰ ਉਹਨਾਂ ਨੇ ਅਖੀਰ ਦੇ ਵਿੱਚ ਇਹ ਗੱਲ ਕੀਤੀ ਕਿ ਠੀਕ ਆ, ਤੁਸੀਂ ਜਿਸ ਤਰ੍ਹਾਂ ਚੀਜ਼ ਨੂੰ ਪੇਸ਼ ਕਰ ਰਹੇ ਹੋ, ਜਿਹੜੀਆਂ ਰਿਪੋਰਟਾਂ ਪੇਸ਼ ਕਰ ਰਹੇ ਹੋ, ਜਿਹੜੇ ਅੰਕੜੇ ਪੇਸ਼ ਕਰ ਰਹੇ ਹੋ, ਉਹ ਅਸੀਂ ਸਾਰੇ ਸਟੱਡੀ ਕਰਨੇ ਚਾਹੁੰਦੇ ਹਾਂ, ਤਾਂ ਇਹ ਤੁਸੀਂ ਸਾਨੂੰ ਸਾਰਾ ਲਿਖਤੀ ਦੇ ਵਿੱਚ ਦੇ ਦਿਓ। ਤਾਂ ਉਹ ਤੈਅ ਕੀਤਾ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਰਾ ਕੁਝ ਰਿਟਨ ਅਸੀਂ ਪਹੁੰਚਦਾ ਕਰਾਂਗੇ। ਉਸ ਤੋਂ ਬਾਅਦ ਫਿਰ ਅਗਲੀ ਜਿਹੜੀ ਮੀਟਿੰਗ ਹੋਏਗੀ ਉਹ ਉੱਨੀ ਮਾਰਚ ਨੂੰ ਹੋਣੀ ਹੈ।
ਤੇ ਉਹਦੇ 'ਚ ਫਿਰ ਉਹਨਾਂ ਦਾ ਰੁਖ ਪਤਾ ਲੱਗੇਗਾ ਕਿ ਉਹ ਕੀ ਉਹਨੂੰ ਸਾਡੇ ਪੱਖ ਨੂੰ ਕੀ ਸਮਝਦੇ ਆ, ਉਹਦੇ 'ਚ ਕਿਵੇਂ ਅੱਗੇ ਵੱਧਦੇ ਆ, ਕੀ ਹੁੰਦਾ। ਤਾਂ ਉਹ
ਸ਼ਿਵਰਾਜ ਚੌਹਾਨ ਜਿਹੜੇ ਸੀਗੇ, ਉਹ ਸਵੇਰੇ ਵੀ ਤੁਸੀਂ ਸ਼ਾਇਦ ਸੁਣਿਆ ਵੀ ਹੋਣਾ ਕਿ ਪਹਿਲੇ ਵੀ ਇੱਕ ਗੱਲ ਕਹਿ ਕੇ ਆਏ ਸੀ ਕਿ ਕਿਸਾਨ ਜਿਹੜੇ ਨੇ ਉਹ ਸਾਡੀ ਆਤਮਾ ਨੇ ਔਰ ਅਸੀਂ ਉਹਨਾਂ ਦੀ ਕਿਸ ਤਰੀਕੇ ਦੇ ਨਾਲ ਰਿਸਪੈਕਟ ਕਰਦੇ। ਸਾਰੀ ਉਹਨਾਂ ਦਾ ਬਿਆਨ ਸਵੇਰੇ ਤੁਹਾਡੇ ਨਾਲ ਮੀਟਿੰਗ 'ਚ ਸ਼ਿਰਕਤ ਕਰਨ ਤੋਂ ਪਹਿਲੇ ਆਇਆ। ਕਿੱਦਾਂ ਦਾ ਉਹਨਾਂ ਦੇ ਹਾਵ ਭਾਵ, ਮੰਤਰੀਆਂ ਦੇ ਚਿਹਰਾ ਮੋਹਰਾ ਕਿਵੇਂ ਦਾ ਸੀ? ਕਿਉਂਕਿ ਪੰਜਾਬ ਵਾਲੇ ਵੀ ਬੈਠੇ ਹੋਏ ਸੀਗੇ, ਬੰਦਾ ਪੜ੍ਹਦਾ, ਦੇਖਣ ਦੀ ਕੋਸ਼ਿਸ਼ ਕਰਦਾ ਵੀ ਅਸੀਂ ਡਾਟਾ ਜਾਂ ਗੱਲਬਾਤ ਤਾਂ ਕਰ ਰਹੇ ਹਾਂ, ਪਰ ਉਹਨਾਂ ਦੀ ਬਾਡੀ ਲੈਂਗੁਏਜ ਕਿਵੇਂ ਦੀ ਸੀ, ਖਾਸ ਕਰਕੇ ਕਿਉਂਕਿ ਤੁਹਾਡਾ ਜਿੱਥੋਂ ਤੱਕ ਗੱਲ ਕਰੀਏ ਕਿਸਾਨ ਕਿਸਾਨਾਂ ਨੇ ਕੇਂਦਰ ਦੇ ਮੰਤਰੀਆਂ ਨਾਲ ਤਾਂ ਗੱਲਬਾਤ ਜਾਂ ਆਫੀਸ਼ੀਅਲਸ ਨਾਲ, ਅਧਿਕਾਰੀਆਂ ਨਾਲ ਗੱਲ ਕੀਤੀ, ਪਰ ਉਸ ਦੇ ਨਾਲ ਨਾਲ ਹੀ ਉਹਨਾਂ ਨੇ ਜਿਹੜੇ ਪੰਜਾਬ ਦੇ ਮੰਤਰੀ ਸੀ ਉਹਨਾਂ ਨੂੰ ਲੈ ਕੇ ਵੀ, ਵਿਧਾਨ ਸਭਾ ਨੂੰ ਲੈ ਕੇ ਵੱਖ ਤਰ੍ਹਾਂ ਦੀ ਇੱਕ ਤੁਸੀਂ ਗੱਲ ਕਹੀ ਹੈ। ਉਹਨਾਂ ਦੀ ਬਾਡੀ ਲੈਂਗੁਏਜ, ਮੰਤਰੀਆਂ ਦੀ, ਆਫੀਸ਼ੀਅਲਸ ਦੀ, ਕਿਵੇਂ ਦਾ ਰੁਖ ਲੱਗ ਰਿਹਾ ਸੀ ਤੁਹਾਨੂੰ?
ਦੇਖੋ, ਗੱਲਬਾਤ ਤਾਂ ਬਹੁਤ ਚੰਗੇ ਮਾਹੌਲ 'ਚ ਹੋਈ ਆ। ਆਉਣ ਸਾਰ ਉਹਨਾਂ ਨੇ Dallewal ਸਾਹਿਬ ਦਾ ਬਿਲਕੁਲ ਕੋਲੇ ਆਏ, ਪਤਾ ਲਿਆ। ਬਾਅਦ 'ਚ ਵੀ ਗੱਲਬਾਤ ਠੀਕ ਠਾਕ ਵਧੀਆ ਮਾਹੌਲ 'ਚ ਹੋਈ, ਕੋਈ ਉਹਨਾਂ ਨੇ ਉਸ ਤਰ੍ਹਾਂ ਦੀ ਤਲਖੀ ਜਾਂ ਕੁਛ ਵੀ ਇਹੋ ਜਿਹਾ ਐਕਸਪ੍ਰੈਸ਼ਨ ਤਾਂ ਹੈ ਨਹੀਂ ਸੀਗਾ। ਸੋ ਅਸੀਂ ਤਾਂ ਫਿਰ ਆਸ਼ਾਵਾਦੀ ਹਾਂ ਜੀ, ਅਤੇ ਜੇ ਅਸੀਂ ਆਸ਼ਾਵਾਦੀ ਨਾ ਹੋਈਏ ਤਾਂ ਅਸੀਂ ਸਾਲ ਭਰ ਬੈਠ ਕੇ ਇਸ ਗੱਲਬਾਤ ਨੂੰ ਉਡੀਕ ਨਹੀਂ ਸਕਦੇ ਸੀਗੇ। ਤਾਂ ਸਾਡੇ ਲਈ ਤਾਂ ਇਹ ਪੋਜ਼ੀਟਿਵ ਹੀ ਹੈ ਕਿ ਹੁਣ ਸਾਡੀ ਗੱਲ 'ਤੇ ਉਹਨਾਂ ਨੇ ਮਾਹਰਾਂ ਨਾਲ ਚਰਚਾ ਕਰਨੀ ਹੈ ਅਤੇ ਉਸ ਤੋਂ ਬਾਅਦ ਸਾਨੂੰ ਦੁਬਾਰਾ ਮਿਲਣਾ। ਸੋ ਅਸੀਂ ਉਮੀਦ ਰੱਖਦੇ ਹਾਂ ਕਿ ਸਾਡੀ ਗੱਲ ਮਾਹਰਾਂ ਨੂੰ ਵੀ ਸਮਝ ਆਊਗੀ ਅਤੇ ਸਾਡੀ ਗੱਲ ਸਰਕਾਰ ਨੂੰ ਵੀ ਸਮਝ ਆਊਗੀ।
Dallewal ਸਾਹਿਬ ਦਾ ਅੱਜ ਹਾਲ ਚਾਲ ਕੀ ਸੀਗਾ?
Dallewal ਸਾਹਿਬ ਜਿਹੜਾ ਬੰਦਾ ਖਾ ਪੀ ਨਹੀਂ ਰਿਹਾ, ਉਹਨਾਂ ਨੇ ਉੱਥੇ ਗੱਲਬਾਤ 'ਚ ਦੱਸਿਆ ਵੀ ਹੈ ਵੀ ਮੇਰੇ ਹੱਥਾਂ ਦੀਆਂ ਜਿਹੜੀਆਂ ਨਸਾਂ ਨੇ ਉਹ ਹੁਣ ਕੰਮ ਨਹੀਂ ਕਰਦੀਆਂ, ਮਤਲਬ ਉਹਨਾਂ 'ਚੋਂ ਡਰਿਪ ਵਗੈਰਾ ਲਾਉਣੀ ਔਖੀ ਹੋ ਰਹੀ ਹੈ। ਤਾਂ ਉਹ ਤਾਂ ਉਹ ਆਪਦੀ ਗੱਲ 'ਤੇ ਦ੍ਰਿੜ ਨੇ ਕਿ ਮੈਂ, ਉਹਨਾਂ ਨੇ ਅਪੀਲ ਵੀ ਕੀਤੀ ਸੀ ਮੰਤਰੀਆਂ ਨੇ ਕਿ ਤੁਸੀਂ ਹੁਣ ਆਪਦਾ ਖਾਣਾ ਵਗੈਰਾ ਖਾਣਾ ਸ਼ੁਰੂ ਕਰ ਦਿਓ। ਉਹਨਾਂ ਨੇ ਕਿਹਾ ਨਹੀਂ ਜੀ, ਮੈਂ ਗਰੰਟੀ ਕਾਨੂੰਨ ਬਣਾ ਕੇ ਹੀ ਖਾਣਾ ਪੀਣਾ ਸ਼ੁਰੂ ਕਰੂੰਗਾ।
ਤੁਹਾਨੂੰ ਲੱਗਦਾ ਕਿ ਕੁਝ ਗੱਲ ਅੱਗੇ ਖਿਸਕੀ ਹੈ ਔਰ ਆਉਣ ਵਾਲੇ ਉੱਨੀ ਤਰੀਕ ਨੂੰ ਕੁਝ ਹੋਰ ਖਿਸਕੇਗੀ? ਕਿਉਂਕਿ ਜਿਸ ਤੁਸੀਂ ਕਹਿ ਰਹੇ ਸੌਹਾਰਦ ਤਰੀਕੇ ਦੇ ਨਾਲ ਉਹਨਾਂ ਦੀ ਤੁਹਾਡੀ ਮੀਟਿੰਗ ਵਾਤਾਵਰਣ 'ਚ ਹੋਈ ਹੈ, ਉਹਦੇ ਵਿੱਚ ਉਹਨਾਂ ਨੇ ਬੜੇ ਪੇਸ਼ੈਂਸ ਦੇ ਨਾਲ ਸਾਰੀ ਗੱਲਬਾਤ ਸੁਣੀ ਹੈ, ਤੁਹਾਨੂੰ ਕਿਹਾ ਕਿ ਔਰ ਹੈਰਾਨ ਵੀ ਹੋ ਰਹੇ ਸੀ, ਤੁਸੀਂ ਡਾਟੇ ਵੀ ਦੇ ਰਹੇ ਸੀਗੇ, ਉਹਦੇ ਬਾਅਦ ਉਹਨਾਂ ਨੇ ਕਿਹਾ ਖਾਸ ਤੌਰ ਤੇ ਹਫਤਾ 'ਚ ਸਾਨੂੰ ਰਿਟਰਨ 'ਚ ਦੇ ਦਿਓ, ਅਸੀਂ ਫਿਰ ਮੈਚ ਕਰਾਂਗੇ।
ਹਾਂਜੀ ਹਾਂ, ਇੱਕ ਇੱਕ ਸਟੈਪ ਕਰਕੇ ਚੀਜ਼ਾਂ ਅਸੀਂ ਸਮਝਦੇ ਹਾਂ ਵੀ ਇੱਕ ਇੱਕ ਸਟੈਪ ਕਰਕੇ ਅੱਗੇ ਵਧ ਰਹੀਆਂ ਨੇ। ਇੱਕ ਸਾਲ ਤੱਕ ਸਾਡੀ ਗੱਲਬਾਤ ਟੁੱਟੀ ਰਹੀ ਹੈ, ਪਰ ਅਸੀਂ ਆਪਦੇ ਸੰਘਰਸ਼ 'ਚ ਦ੍ਰਿ ਦ੍ਰਿੜਤਾ ਨਾਲ ਲੱਗੇ ਰਹੇ ਹਾਂ। ਤਾਂ ਸਰਕਾਰ ਨੂੰ ਦੁਬਾਰਾ ਇਹ ਚੀਜ਼ ਸਮਝ ਆਈ ਹੈ ਵੀ ਨਹੀਂ, ਇਹਨਾਂ ਦੀ ਗੱਲ ਤਾਂ ਸੁਣਨੀ ਪੈਣੀ ਆ। ਅਤੇ ਸਾਡੀ ਗੱਲ ਬਹੁਤ ਜ਼ਿਆਦਾ ਵਾਜਬ ਆ ਔਰ ਦੇਸ਼ ਹਿੱਤ 'ਚ ਆ। ਸੋ ਇਹ ਚੀਜ਼ ਅਸੀਂ ਸਮਝਾਉਣ ਦੇ ਵਿੱਚ ਕਾਮਯਾਬ ਹੋਏ ਹਾਂ ਤੇ ਹੀ ਅਸੀਂ ਦੁਬਾਰਾ ਟੇਬਲ ਦੇ ਉੱਤੇ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਤਾਂ ਇਹਦੇ ਚੋਂ ਉਮੀਦ ਕਰਦੇ ਹਾਂ ਕਿ ਅਗਲੀ ਮੀਟਿੰਗ 'ਚ ਹੋਰ ਅਗਲਾ ਸਟੈਪ ਕੋਈ ਵਧਾਂਗੇ।
ਬਹੁਤ ਬਹੁਤ ਧੰਨਵਾਦ। ਇਹ ਸਾਡੇ ਨਾਲ ਸੀ ਸੁਖਵਿੰਦਰ ਕੌਰ ਜੀ, ਉਹਨਾਂ ਨੇ ਆਪਣੀ ਬੜੀ ਤਫਸੀਲ ਦੇ ਨਾਲ ਗੱਲਬਾਤ ਕਹੀ ਹੈ ਤੇ ਉਮੀਦ ਰੱਖਦੇ ਨੇ, ਉਹ ਕਹਿੰਦੇ ਕਿ ਅਗਲੀਆਂ ਮੀਟਿੰਗਾਂ ਦੇ ਵਿੱਚ ਉਮੀਦ ਹੈ ਕਿ ਗੱਲ ਜਿਹੜੀ ਹੈ ਹੋਰ ਅੱਗੇ ਵਧੇਗੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।